ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਮਾਹੌਲ ਜਿਹੜਾ ਆ ਉਹ ਵਿਗੜ ਗਿਆ। ਮਾਹੌਲ ਦੇ ਨਾਲ ਹਾਲਾਤ ਵਿਗੜਦੇ ਨਜ਼ਰ ਆਏ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣਨਾ ਸ਼ੁਰੂ ਹੋ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ ਤੇ ਉਹਨਾਂ ਦੇ ਨਾਲ ਉਹਨਾਂ ਦਾ ਸਾਰਾ ਹੀ ਜਿੰਨੇ ਵੀ ਉਹਨਾਂ ਦੇ ਨਾਲ ਨੌਜਵਾਨ ਨੇ, ਉਹਨਾਂ ਸਾਰਿਆਂ ਨੇ ਅੱਜ ਇਕੱਠ ਕਰਕੇ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਤੇ ਆਪਣੀਆਂ ਮੰਗਾਂ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਵਿਗੜਦੀ ਜਾ ਰਹੀ ਹੈ, ਕਾਨੂੰਨ ਜਿਹੜਾ ਆ ਉਹ ਢਿੱਲਾ ਪੈਂਦਾ ਜਾ ਰਿਹਾ ਹੈ ਤੇ ਜਿਹੜੇ ਗੁੰਡਾ ਅਨਸਰ ਨੇ ਉਹ ਆਪਣਾ ਵੱਧ ਚੜ੍ਹ ਕੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਆ। ਹਾਲਾਂਕਿ ਇਹ ਜਿਹੜਾ ਆ ਉਹ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਉਹ ਮਿਲਦਾ ਪਿਆ ਆ, ਪਰ ਕਿਤੇ ਨਾ ਕਿਤੇ ਗੁਰਦਾਸਪੁਰ ਫਿਲਹਾਲ ਸੁਰੱਖਿਅਤ ਸੀ, ਜਿੱਥੇ ਕਿ ਹੁਣ ਲਗਾਤਾਰ ਜਿਹੜਾ ਆ ਉਹ ਇੱਕਦਮ ਹੀ ਜਿਹੜਾ ਮਾਹੌਲ ਵਿਗੜ ਗਿਆ ਆ। ਇਹ ਗੱਲਾਂ ਜਿਹੜੀਆਂ ਨੇ ਤੁਸੀਂ ਇਹ ਦੇਖਦੇ ਪਏ ਹੋ DPC Punjabi ਦੇ ਉੱਤੇ, ਤੁਹਾਡੇ ਨਾਲ ਸਾਂਝੀਆਂ ਤਾਂ ਕਰਦੇ ਪਏ ਆ ਕਿਉਂਕਿ ਮਾਹੌਲ ਪੰਜਾਬ ਦੇ ਵਿਗੜਦੇ ਪਏ ਨੇ ਤੇ ਇਹਨਾਂ ਨੂੰ ਹੀ ਲੈ ਕੇ ਯੂਥ ਕਾਂਗਰਸ ਵੱਲੋਂ ਜਿਹੜਾ ਆ ਉਹ ਇਹ ਇਕੱਠ ਕਰਕੇ ਆਪਣਾ ਮੰਗ ਪੱਤਰ ਜਿਹੜਾ ਆ ਉਹ ਉਹ ਪੰਜਾਬ ਸਰਕਾਰ ਦੇ ਨਾਂ ਤੇ ਦਿੱਤਾ ਗਿਆ। ਨਾਲ ਦੀ ਨਾਲ ਉਹਨਾਂ ਨੇ ਇਹੀ ਕਿਹਾ ਕਿ ਇਹ ਸਾਨੂੰ ਕੋਈ ਉਮੀਦ ਤਾਂ ਨਹੀਂ ਆ, ਪਰ ਫਿਰ ਵੀ ਅਸੀਂ ਆਪਣੇ ਵੱਲੋਂ ਆਪਣਾ ਜੋ ਵੀ ਹੈ ਉਹ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਸਰਕਾਰਾਂ ਦੇ ਕੰਨਾਂ ਤੱਕ ਜਿਹੜਾ ਆ ਇਹ ਸਾਰਾ ਕੁਝ ਪਹੁੰਚ ਜਾਵੇ, ਤਾਂ ਕਿ ਜਿਹੜਾ ਆ ਕਿਸੇ ਤਰ੍ਹਾਂ ਦੀ ਕੋਈ ਵੀ ਜੇਕਰ ਕੋਈ ਗੱਲ ਆ ਤਾਂ ਉਹ ਠੀਕ ਹੋ ਜਾਵੇ ਤੇ ਮਾਹੌਲ ਠੀਕ ਹੋ ਜਾਣ, ਲੋਕ ਆਪਣੇ ਕਾਰੋਬਾਰ ਸਹੀ ਤਰੀਕੇ ਨਾਲ ਕਰ ਸਕਣ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਦੋ ਦਿਨ ਲਗਾਤਾਰ ਮਾਹੌਲ ਵਿਗੜਨ ਦੇ ਨਾਲ ਜਦੋਂ ਜਿਹੜਾ ਜਿਹੜਾ ਆ ਪੀਜ਼ਾ ਹੱਟ ਦੇ ਉੱਤੇ ਇਹ ਵੀ ਗੋਲੀ ਚੱਲਦੀ ਹੈ ਤੇ ਉਸ ਤੋਂ ਬਾਅਦ ਬਾਜ਼ਾਰ ਇੱਕਦਮ ਸਾਰੇ ਦੇ ਸਾਰੇ ਬੰਦ ਹੋ ਜਾਂਦੇ ਆ, ਕਿਉਂਕਿ ਮਾਹੌਲ ਦੇ ਵਿੱਚ ਸਹਿਮ ਜਿਹੜਾ ਆ ਉਹ ਬਹੁਤ ਜ਼ਿਆਦਾ ਹੋ ਜਾਂਦਾ ਆ। ਲੋਕ ਸਹਿਮ ਦੀ ਨਜ਼ਰ ਦੇ ਨਾਲ ਜਿਹੜਾ ਆ ਉਹ ਡਰਦੇ ਮਾਰੇ ਦੁਕਾਨਾਂ ਬਾਜ਼ਾਰ ਬੰਦ ਕਰਕੇ ਇੱਧਰ ਉੱਧਰ ਭੱਜਣਾ ਸ਼ੁਰੂ ਹੋ ਗਏ ਤੇ ਆਪਣੇ ਘਰਾਂ ਨੂੰ ਚਾਲੇ ਪੈ ਗਏ, ਕਿਉਂਕਿ ਵਪਾਰ ਕਰਨਾ ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਔਖਾ ਹੋ ਗਿਆ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਜਿਹੜਾ ਆ ਗੁਰਦਾਸਪੁਰ ਦੇ ਨੌਜਵਾਨ ਉਹਨਾਂ ਨੇ ਜਿਹੜਾ ਆ ਯੂਥ ਕਾਂਗਰਸ ਦੀ ਅਧੀਨਤਾ ਦੇ ਹੇਠ ਆ ਕੇ ਜਿਹੜਾ ਆ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਮੁਜ਼ਾਹਰਾ ਕਰਕੇ ਤੇ ਆਪਣਾ ਮੰਗ ਪੱਤਰ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ? ਜੇਕਰ ਤੁਸੀਂ ਵੀ ਗੁਰਦਾਸਪੁਰ ਤੋਂ ਜੇ ਤਾਂ ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਆਰਾਮ ਦੇ ਨਾਲ। ਧੰਨਵਾਦ।
ਅੱਜ ਦਾ ਜੋ ਰੋਸ ਪ੍ਰਦਰਸ਼ਨ ਜ਼ਿਲ੍ਹਾ ਯੂਥ ਕਾਂਗਰਸ ਵੱਲੋਂ ਜਿਹੜਾ ਬਤੌਰ ਜ਼ਿਲ੍ਹਾ ਪ੍ਰਧਾਨ ਤੇ ਸਾਰੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਜਿਹੜਾ ਅੱਜ ਐਸਐਸਪੀ ਦਫ਼ਤਰ ਵਿਖੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ, ਰੋਸ ਜ਼ਾਹਿਰ ਕੀਤਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਜਿਹੜੀਆਂ ਧੱਜੀਆਂ ਉੱਡ ਰਹੀਆਂ, ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਅਨੇਕਾਂ ਅਸੀਂ ਚੰਗੇ ਖਿਡਾਰੀ, ਅਨੇਕਾਂ ਅਸੀਂ ਚੰਗੇ ਸਿੰਗਰ, ਅਨੇਕਾਂ ਅਸੀਂ ਚੰਗੇ ਕਾਰੋਬਾਰੀ ਜਿਹੜੇ ਗਵਾ ਚੁੱਕੇ ਹਾਂ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਚੰਗੇ ਕਾਰੋਬਾਰੀ ਮੂਵ ਕਰਨਗੇ, ਚੰਗੇ ਖਿਡਾਰੀ ਜਿਹੜੇ ਉਹ ਇੱਥੋਂ ਮੂਵ ਕਰਨਗੇ, ਚੰਗੇ ਸਿੰਗਰ ਜਿਹੜੇ ਉਹ ਮੂਵ ਕਰ ਰਹੇ ਨੇ। ਸੋ ਕਹਿਣ ਤੋਂ ਭਾਵ ਅੱਜ ਅਸੀਂ ਇਸ ਦੇ ਵਿਰੋਧ ਵਜੋਂ ਅੱਜ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਘਿਰਾਓ ਕੀਤਾ, ਪ੍ਰਦਰਸ਼ਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਆਪਣੀ ਨੀਂਦ ਚੋਂ ਜਾਗੇ। ਸੀਐਮ ਸਾਹਿਬ ਕੋ ਮੰਗ ਕੀਤੀ ਹੈ ਕਿ ਸੀਐਮ ਸਾਹਿਬ ਕਿਰਪਾ ਕਰਕੇ ਤੁਹਾਡੇ ਤੇ ਲੋਕਾਂ ਨੇ ਹੁਣ ਤੱਕ ਗੁਰਦਾਸਪੁਰ ਦੇ ਵਿੱਚ ਵੀਹ ਦੇ ਲਾਗੇ ਘਟਨਾਵਾਂ, ਮੇਰਾ ਖਿਆਲ ਹੈ ਕੁਝ ਵੀ ਅਜੇ ਤੱਕ ਇਹਨਾਂ ਕੋਲ ਟਰੇਸ ਨਹੀਂ ਹੋਇਆ।
ਹੁਣ ਤੱਕ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ ਤੁਹਾਡੇ ਆਈਡੀਆ ਨੂੰ?
ਸੋ ਕਹਿਣ ਤੋਂ ਭਾਵ ਸੀਐਮ ਸਾਹਿਬ ਕੋ ਇਹ ਮੰਗ ਕੀਤੀ ਹੈ ਕਿ ਸੀਐਮ ਸਾਹਿਬ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਨੇ ਤੁਹਾਨੂੰ ਆਪਣੇ ਅੱਖਾਂ ਤੇ ਬਿਠਾਇਆ ਸੀ ਉਦੋਂ ਜਦੋਂ ਇਲੈਕਸ਼ਨ ਸੀ ਪਿਛਲੀ ਟੈਨਿਓਰ 'ਚ, ਉਦੋਂ ਤੁਹਾਨੂੰ ਬਾਨਵੇਂ ਐਮਐਲਏ ਜਿਤਾ ਕੇ
ਮੁੱਖ ਮੰਤਰੀ ਸਾਹਿਬ ਤੇ ਤੁਹਾਡੇ ਤੇ ਦੋਸ਼ ਲਾਉਂਦੇ ਆ ਕਿ ਇਹ ਸਾਨੂੰ ਮਿਲਿਆ ਵਿਰਾਸਤ 'ਚ ਮਿਲਿਆ ਸਾਰਾ ਕੁਝ।
ਚਾਰ ਸਾਲ ਹੋ ਗਏ ਹੁਣ।
ਚਾਰ ਸਾਲ ਹੋ ਗਏ ਆ। ਤੇ ਜਦੋਂ ਕੋਈ ਚੰਗਾ ਕਮਾਂਡਰ ਹੋਏ ਨਾ, ਜਦੋਂ ਕਿਸੇ ਵੀ ਭਾਵੇਂ ਫੌਜ ਦਾ ਕਮਾਂਡਰ ਹੋਏ ਜਾਂ ਕਿਸੇ ਸੰਸਥਾ ਦਾ ਕਮਾਂਡਰ ਆਏ, ਜਦੋਂ ਚੰਗਾ ਕਮਾਂਡਰ ਹੋਊਗਾ ਤੇ ਚੰਗਾ ਰਾਜ ਦੇ ਸਕੂ। ਜਦੋਂ ਕਮਾਂਡਰ ਹੀ ਸਾਡਾ ਜਿਹੜਾ ਉਹ ਸ਼ਾਮ ਤੋਂ ਬਾਅਦ ਜਿਹੜਾ ਬਿਆਨ ਆਉਂਦਾ ਉਹਦੇ ਤੇ ਤੇ ਲੋਕ ਵੈਸੇ ਉਹਨੂੰ ਸੀਰੀਅਸ ਨਹੀਂ ਲੈਂਦੇ ਕਿ ਪਤਾ ਨਹੀਂ ਸੀਐਮ ਸਾਹਿਬ ਨੇ ਕਿਸ ਤਰੀਕੇ ਦੇ ਨਾਲ ਬਿਆਨ ਦਿੱਤਾ। ਸੋ ਜਦੋਂ ਕਮਾਂਡਰ ਜਿਹੜਾ ਉਹੀ ਮਾੜਾ ਹੋਏ ਤੇ ਉਹੀ ਅਫਸਰ ਨੇ ਪਿਛਲੀ ਸਰਕਾਰਾਂ ਦੇ ਵਿੱਚ, ਉਹੀ ਅਫਸਰ ਨੇ ਪਿਛਲੀ ਸਰਕਾਰਾਂ ਵਾਲੇ ਅੱਜ ਅਫਸਰ ਕੰਮ ਕਰ ਰਹੇ ਨੇ। ਗੱਲ ਦਿੱਕਤ ਇਹ ਹੈ ਕਿ ਅਹੁਦਾ ਅਹੁਦਾ ਹਰ ਕੋਈ ਬੰਦਾ ਲੈਣਾ ਸੌਖਾ, ਅਹੁਦੇ ਨੂੰ ਨਿਭਾਉਣਾ ਜਿਹੜਾ ਬੜਾ ਔਖਾ।
ਕੀ ਤੁਹਾਨੂੰ ਲੱਗਦਾ ਕਿ ਪੁਲਿਸ ਜਿਹੜੀ ਫ੍ਰੀਲਾਂਸ ਕੰਮ ਨਹੀਂ ਕਰ
ਮੈਂ ਮੈਂ ਦੱਸਦਾ, ਇਸ ਕਰਕੇ ਅਹੁਦਾ ਹਰ ਬੰਦਾ ਲੈ ਲੈਂਦਾ, ਅਹੁਦੇ ਨੂੰ ਆਪਾਂ ਨਿਭਾਉਣਾ ਕਿਸ ਤਰੀਕੇ ਦੇ ਨਾਲ ਆ। ਠੀਕ ਹੈ, ਸੀਐਮ ਸਾਹਿਬ ਚੰਗੇ ਕਲਾਕਾਰ ਸੀ, ਚੰਗੀ ਸਟੇਟ ਚਲਾਉਂਦੇ ਰਹੇ ਆ, ਪਰ ਸਟੇਟ ਜਿਹੜੀ ਚਲਾਉਣੀ ਉਹ ਬੜੀ ਔਖੀ ਆ। ਸੋ ਅੱਜ ਸੂਬਾ ਜਿਹੜਾ ਵਾ ਉਹ ਤਰਾਸ ਤਰਾਸ ਜਿਹੜਾ ਅੱਜ ਆਪਣੀ ਗਲਤੀ ਮੰਨ ਰਿਹਾ ਕਿ ਅਸੀਂ ਕੀ ਕੀਤਾ, ਅਸੀਂ ਇਸ ਬੌਕਰ ਪਾਰਟੀ ਨੂੰ ਜਿਹੜਾ ਚੁਣ ਕੇ ਅੱਜ ਆਪਣੇ ਆਪ ਨੂੰ ਉਹ ਘੁਟਿਆ ਮਹਿਸੂਸ ਕਰ ਰਿਹਾ ਕਿ ਇੰਨੀਆਂ ਘਟਨਾਵਾਂ ਵਾਪਰੀਆਂ, ਲੋਕ ਜਿਹੜੇ ਨੇ ਸਹਿਮ ਦੇ ਮਾਹੌਲ 'ਚ ਨੇ, ਬੱਚੇ ਸ਼ਾਮ ਨੂੰ ਲੇਟ ਹੋ ਜਾਣ, ਮਾਂ ਪਿਓ ਘਰਾਂ 'ਚੋਂ ਫੋਨ ਕਰਦੇ ਨੇ ਕਿ ਬੇਟਾ ਘਰ ਆ ਜਾਓ। ਸੋ ਵਪਾਰੀ ਜਿਹੜੇ ਨੇ ਉਹ ਵਪਾਰੀ ਕੱਲ੍ਹ ਤੋਂ ਹੀ ਦੇਖ ਸਕਦੇ ਹੋ ਕਿ ਡੋਮੀਨੋਸ ਤੇ ਜੇ ਗੋਲੀ ਬਾਹਰ ਚੱਲੀ ਸੀ, ਤੁਸੀਂ ਪੱਤਰਕਾਰ ਸਾਥੀ ਉੱਥੇ ਆਏ ਸੀ, ਸਾਰਾ ਸ਼ਹਿਰ ਸਹਿਮ ਦੇ ਮਾਹੌਲ ਦੇ ਵਿੱਚ ਉਸੇ ਵੇਲੇ ਬੰਦ ਹੋ ਗਿਆ ਸੀ। ਲੋਕ ਕਹਿੰਦੇ ਨੇ ਬੇਟਾ ਘੱਟ ਕਮਾ ਲਾਂਗੇ, ਘੱਟ ਖਾ ਲਾਂਗੇ, ਪਰ ਦੁਕਾਨਾਂ ਤੋਂ ਤੁਸੀਂ ਟਾਈਮ ਨਾਲ ਆ ਜਾਓ, ਮਾਹੌਲ ਨਹੀਂ ਠੀਕ। ਸੋ ਅੱਜ ਅਸੀਂ ਇਸ ਦੇ ਰੋਸ ਵਜੋਂ ਅੱਜ ਅਸੀਂ ਜ਼ਿਲ੍ਹਾ ਹੈੱਡਕੁਆਟਰ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ। ਅੱਜ ਡੀਜੀਪੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਕਿ ਡੀਜੀਪੀ ਸਾਹਿਬ ਜਿਹੜੇ ਅਫਸਰ ਪਹਿਲਾਂ ਵੀ ਕਈ ਸਰਕਾਰਾਂ ਆਈਆਂ, ਈਵਨ then ਕਿ ਸਾਡੀ ਸਰਕਾਰ ਨਹੀਂ, ਹੋਰ ਵੀ ਸਰਕਾਰਾਂ ਰਹੀਆਂ, ਉਹੀ ਅਫਸਰ ਮੱਦਾਂ ਤੇ ਬੈਠੇ ਨੇ, ਉਦੋਂ ਕਿਉਂ ਉਦੋਂ ਕਿਉਂ ਨਹੀਂ ਸੀ ਇਹ ਘਟਨਾਵਾਂ ਵਾਪਰੀਆਂ, ਅੱਜ ਹੀ ਘਟਨਾਵਾਂ ਕਿਉਂ ਵਾਪਰੀਆਂ? ਇਹ ਪੜਚੋਲਣ ਦੀ ਲੋੜ ਹੈ। ਉਹ ਸਖਤ ਫੈਸਲੇ ਲੈਣ। ਜਿਹੜੇ ਅਫਸਰ ਕੋਈ ਲੰਮੇ ਸਮੇਂ ਤੋਂ ਮੱਦਾਂ ਤੇ ਬੈਠੇ ਨੇ ਜਾਂ ਕਈ ਅਫਸਰਾਂ ਦੇ ਆਪਣੇ ਲਿੰਕ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਕਿ ਕੁਝ ਅਫਸਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਗੁਰਦਾਸਪੁਰ ਸਿਟੀ ਦੇ ਵਿੱਚ ਵੀ ਇੱਥੇ ਸਾਡੇ ਹਲਕੇ ਦੇ ਵਿੱਚ ਵੀ ਲੱਗੇ ਨੇ, ਉਹਨਾਂ ਦੇ ਆਪਣੇ ਲਿੰਕ ਨੇ ਜੋ ਬੜਾਵਾ ਦੇ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਉਜਾਗਰ ਕਰਾਂਗੇ। ਸੋ ਮੰਗ ਕਰਦੇ ਡੀਜੀਪੀ ਸਾਹਿਬ ਕੋਲ ਕਿ ਪੜਚੋਲ ਕਰਕੇ, ਇਹ ਨਹੀਂ ਵੀ ਸਾਰੇ ਅਫਸਰ ਮਾੜੇ ਹੁੰਦੇ ਆ, ਚੰਗੇ ਅਫਸਰ ਵੀ ਨੇ, ਚੰਗੇ ਅਫਸਰਾਂ ਦੀ ਸ਼ਨਾਖਤ ਕਰਕੇ ਆਪਾਂ ਉਹਨਾਂ ਨੂੰ ਚੰਗੀਆਂ ਮੱਦਾਂ ਤੇ ਬਿਠਾਈਏ ਤਾਂ ਜੋ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ, ਲੋਕ ਸਮਝਣ ਕਿ ਅਸੀਂ ਅੱਜ ਸੇਫ ਹਾਂ।
ਭਾਈ, ਤੁਹਾਨੂੰ ਲੱਗਦਾ ਹੈ ਧਰਨੇ ਧਰਨੇ ਦੇ ਨਾਲ ਕੋਈ ਫਰਕ ਪਏਗਾ ਇਹਨਾਂ ਨੂੰ?
ਬਲਜੀਤ ਜੀ, ਅਹ ਲਗਾਤਾਰ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ।
ਭਾਜੀ, ਇਹ ਤੇ ਟ੍ਰੇਲਰ ਆ, ਜੇ ਫਰਕ ਨਹੀਂ ਨਾ ਪਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਅੱਜ ਤੇ ਯੂਥ ਕਾਂਗਰਸ ਆ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਵੱਡੇ ਲੀਡਰ ਸਾਹਿਬਾਨਾਂ ਨੂੰ ਨਾਲ ਲੈ ਕੇ ਇਹਨਾਂ ਦੇ ਨੱਕ 'ਚ ਦਮ ਕਰ ਦਿੱਤਾ ਜਾਊਗਾ ਕਿ ਇਹ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਊਗਾ।
ਪਿਛਲੇ ਦੋਵਾਂ ਦਿਨਾਂ 'ਚ ਤਿੰਨ ਤਿੰਨ ਵਾਰ ਗੋਲੀ ਚੱਲੀ ਹੈ, ਇੱਕ ਦਿਨ ਤੇ ਦੋ ਦੋ ਵਾਰ ਚੱਲ ਪਈ ਗੋਲੀ, ਇੱਕੋ ਦਿਨ ਦੇ ਵਿੱਚ ਦੋ ਵਾਰ ਗੋਲੀ ਚੱਲ ਪਈ।
ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਜਿੱਥੇ
ਵਪਾਰੀ ਵਪਾਰੀ ਇਸ ਤਰ੍ਹਾਂ ਦੇ ਮਤਲਬ ਪੰਜਾਬ ਚੋਂ ਰਿਮੂਵ ਹੁੰਦੇ ਜਾਣਗੇ।
ਬਿਲਕੁਲ ਹੋ ਰਹੇ ਨੇ, ਮੂਵ ਹੁੰਦੇ ਨਹੀਂ ਜਾ ਰਹੇ ਨੇ, ਹੋ ਰਹੇ ਨੇ। ਸਾਡੇ ਗੁਰਦਾਸਪੁਰ ਦੀ ਗੱਲ ਕਰੀਏ, ਇੱਥੇ ਬੜੇ ਸਧਾਰਨ ਲਾਈਫ ਜੀਣ ਵਾਲੇ ਲੋਕ ਨੇ, ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਤੁਸੀਂ ਮੂਵ ਕਹਿ ਰਹੇ ਹੋ ਕਿ ਲੋਕ ਜਿਹੜੇ ਨੇ ਸਕੂਲਾਂ 'ਚ ਵੀ ਲੋਕਾਂ ਬੱਚਿਆਂ ਨੂੰ ਭੇਜਣਾ ਜਿਹੜਾ ਸੁਰੱਖਿਅਤ ਨਹੀਂ ਸਮਝ ਰਹੇ ਕਿ ਪਤਾ ਨਹੀਂ ਰਸਤੇ ਵਿੱਚ ਕੀ ਕਰਨਾ। ਤੇ ਸਾਰੀਆਂ ਪਾਰਟੀਆਂ ਨੂੰ ਅੱਜ ਜਿਹੜੀਆਂ ਵੀ ਵਿਰੋਧੀ ਪਾਰਟੀਆਂ, ਮੇਰਾ ਖਿਆਲ ਕੋਈ ਵੀ ਇਸ ਮੁੱਦੇ ਤੇ ਨਹੀਂ ਬੋਲਿਆ। ਜੇ ਸਿਟੀ ਥਾਣਾ ਅੱਗੇ ਬੰਬ ਚੱਲਿਆ, ਕੱਲਾ ਐਮਐਲਏ ਸਾਹਿਬ ਨੇ ਤੇ ਅਸੀਂ ਰੌਲਾ ਪਾਇਆ ਕਿ ਉੱਥੇ ਬੰਬ ਚੱਲਿਆ, ਉਹ ਮੁੜ ਕੇ ਪੁਲਿਸ ਨੂੰ ਮੰਨਣਾ ਵੀ ਪਿਆ। ਸੋ ਬੜੀ ਸ਼ਰਮਨਾਕ ਗੱਲ ਹੈ ਕਿ ਵੋਟਾਂ ਵੇਲੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਵੋਟਰਾਂ ਕੋਲ ਜਾਂਦੀਆਂ, ਪਰ ਅੱਜ ਜਦੋਂ ਅੱਜ ਜਦੋਂ ਲੋਕਾਂ ਦੇ ਨਾਲ
ਬਲਜੀਤ ਜੀ, ਫਰੋਤੀਆਂ ਬਹੁਤ ਮੰਗੀਆਂ
ਕੀ ਇਹ ਕਾਂਗਰਸ ਦਾ ਅਗਲਾ ਮੁੱਦਾ ਹੋਵੇਗਾ ਲਾਅ ਐਂਡ ਆਰਡਰ ਦਾ ਪੰਜਾਬ ਦਾ?
ਖੜਨ ਦਾ ਮੌਕਾ, ਬਿਲਕੁਲ ਕਾਂਗਰਸ ਦਾ ਨਹੀਂ, ਇਹ ਸਾਰੇ ਲੋਕਾਂ ਦਾ। ਅਸੀਂ ਜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਮੈਂ ਬਤੌਰ ਪ੍ਰਧਾਨ ਸੱਠ ਹਜ਼ਾਰ ਵੋਟਰ ਦੀ ਨੁਮਾਇੰਦਗੀ ਕਰ ਰਿਹਾ, ਦੂਸਰੀ ਵਾਰ ਦੇ ਐਮਐਲਏ ਇੱਥੇ ਸਾਡਾ ਸਾਡਾ ਵੈਸੇ ਬਣਦਾ ਕਿ ਅਸੀਂ ਲੋਕਾਂ ਦੇ ਨਾਲ ਖੜੀਏ, ਕਿਉਂਕਿ ਲੋਕਾਂ ਨੇ ਸਾਨੂੰ ਜਿਤਾਇਆ, ਅਸੀਂ ਚੁਣੇ ਹੋਏ ਨੁਮਾਇੰਦੇ, ਲੋਕਾਂ ਦੀ ਆਵਾਜ਼ ਜਿਹੜੀ ਆ ਜਦੋਂ ਵੀ ਕੋਈ ਇਹ even then law and order ਦੀ ਗੱਲ ਕਰ ਲਈਏ ਜਾਂ ਕੋਈ ਹੋਰ ਵੀ ਕੋਈ ਘਟਨਾ ਵਾਪਰਦੀ ਆ, ਸਾਡਾ ਫਰਜ਼ ਆ ਕਿ ਅਸੀਂ ਲੋਕਾਂ ਦੇ ਨਾਲ ਖੜ ਕੇ ਲੋਕਾਂ ਦੀ ਆਵਾਜ਼ ਜਿਹੜੀ ਆ ਸੁੱਤੀ ਪਈ ਸਰਕਾਰ ਤੇ ਜਿਹੜੀ ਆ ਉਹਨਾਂ ਨੂੰ ਜਗਾਈਏ।
ਫਰੋਤੀਆਂ ਬਹੁਤ ਮੰਗੀਆਂ ਜਾ ਰਹੀਆਂ ਜੀ, ਫਰੋਤੀਆਂ ਨੱਬੇ ਪਰਸੈਂਟ ਮੰਗੀਆਂ ਜਾ ਰਹੀਆਂ,
ਚਲੋ ਠੀਕ ਹੈ।
ਉਹ ਵੀਰੇ, ਤੁਹਾਨੂੰ ਪਿੱਛੇ ਜੇ ਤੁਸੀਂ ਲਾਈਵ ਹੋਏ ਸੀ, ਤੁਹਾਨੂੰ ਕਾਲ ਆਈ ਸੀ, ਥ੍ਰੈਟ ਕਾਲ।
ਨਹੀਂ ਦਿੰਦੇ ਤੇ ਫਿਰ ਗੋਲੀਆਂ ਚੱਲ ਜਾਂਦੀਆਂ।
ਜੇ ਅੱਜ ਅੱਜ ਕੱਲ ਡੈਮੋਕ੍ਰੇਸੀ ਦੇ ਵਿੱਚ ਮੀਡੀਆ ਜਿਹੜਾ ਚੌਥਾ ਪਿੱਲਰ ਆ, ਤੇ ਜੇ ਤੁਸੀਂ ਨਹੀਂ ਸੇਫ ਤੇ ਤੁਸੀਂ ਹੋਰ ਕਿਸੇ ਦੀ ਗੱਲ ਕੀ ਕਰੋਗੇ? ਅੱਜ ਪੱਤਰਕਾਰਾਂ ਨੂੰ ਧਮਕੀਆਂ ਆ ਰਹੀਆਂ। ਪਿੱਛੇ ਜੇ ਜਿਹੜੀ ਘਟਨਾ ਪਰਸੋਂ ਵਾਪਰੀ ਆ, ਮੈਨੂੰ ਮੀਡੀਆ ਸਾਥੀਆਂ ਨੇ ਉੱਥੇ ਦੱਸਿਆ ਕਿ ਮੀਡੀਆ ਸਾਥੀਆਂ ਨੂੰ ਉੱਥੇ ਵੀਡੀਓ ਵੀ ਨਹੀਂ ਦਿੱਤੀ ਗਈ, ਨਾ ਅੰਦਰ ਜਾਣ ਦਿੱਤਾ ਗਿਆ ਸੀਸੀਟੀਵੀ ਕੈਮਰੇ ਦੀ, ਕਿ ਤਾਂ ਜੋ ਲੋਕਾਂ ਦੇ ਵਿੱਚ ਜਿਹੜੀ ਆ ਵੀਡੀਓ ਜਿਹੜੀ ਗੋਲੀ ਚੱਲੀ ਆ ਉਹ ਅਸੀਂ ਪੇਸ਼ ਨਾ ਕਰ ਸਕੀਏ।
ਜੀ ਜੀ ਕ੍ਰਾਈਮ ਕ੍ਰਿਮੀਨਲ ਨੂੰ ਫੜਨ ਦੀ ਬਜਾਏ ਪੁਲਿਸ ਨੇ ਕੱਲ ਜਿਹੜੀਆਂ ਨਵੇਂ ਬੱਸ ਸਟੈਂਡ ਤੇ ਦੁਕਾਨਾਂ ਬੰਦ ਕਰਾਈਆਂ ਨੇ, ਪੌਣੇ ਅੱਠ ਦੇ ਕਰੀਬ ਸਾਰੀਆਂ ਦੁਕਾਨਾਂ ਬੰਦ ਕਰਵਾ ਦਿੱਤੀਆਂ ਗਈਆਂ ਨੇ।
ਉਹ ਸਗੋਂ ਲੋਕਾਂ ਨੂੰ ਇੱਕ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਕਰ ਰਹੇ, ਲੋਕ ਤੇ ਅੱਗੇ ਸਹਿਮ ਦੇ ਮਾਹੌਲ 'ਚ ਆ, ਜੇ ਇਹੋ ਜਾ ਕੇ ਆਪ ਦੁਕਾਨਾਂ ਬੰਦ ਕਰਾਉਣਗੇ, ਲੋਕ ਤੇ ਅੱਗੇ ਡਰੇ ਨੇ ਯਾਰ।
ਫਿਰ ਇਹਦਾ ਹੱਲ ਕੀ ਹੈ ਜੀ?
ਹੱਲ ਇਹੋ ਹੀ ਆ ਕਿ ਇਹ ਸੁੱਤੀ ਬੋਲੀ ਜਿਹੜੀ ਸਰਕਾਰ ਆ, ਇਹਨਾਂ ਦੇ ਮਗਰ ਡਾਂਗ ਫੜ ਕੇ ਚੜਨਾ ਪਊ। ਜਿਹੜਾ ਸਮਾਂ ਹੁਣ ਵੋਟਾਂ ਤੇ ਲੋਕਾਂ ਨੇ ਪਾ ਲੀਆਂ, ਪਰ ਲੋਕਾਂ ਕੋਲ ਪਾਵਰ ਇੱਕੋ ਹੀ ਆ ਕਿ ਪੰਜ ਸਾਲ ਬਾਅਦ ਆਪਣੀ ਵੋਟ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਜਵਾਬ ਦੇ ਸਕਦੇ। ਪਰ ਜਿਹੜਾ ਸਾਲ ਇੱਕ ਰਹਿ ਗਿਆ, ਉਹਦੇ ਵਿੱਚ ਇਹਨਾਂ ਨੂੰ ਗੂੰਗੀ ਬੋਲੀ ਸਰਕਾਰ ਦੇ ਨਾਲ ਲੜਨ ਦੀ ਲੋੜ ਹੈ, ਤਾਂ ਜੋ ਜਿਹੜਾ ਸਮਾਂ ਰਹਿ ਗਿਆ ਉਹਦੇ ਵਿੱਚ ਇਹਨਾਂ ਨੂੰ ਜਗਾ ਸਕੀਏ, ਤਾਂ ਜੋ ਜਿਹੜਾ ਸਮਾਂ ਰਹਿ ਗਿਆ ਅਸੀਂ ਲਾਅ ਐਂਡ ਆਰਡਰ ਨੂੰ ਕੋਈ ਥੋੜਾ ਬਹੁਤਾ ਤੇ ਬਹਾਲ ਰੱਖ ਸਕੀਏ। ਆਸ ਤੇ ਇਹਨਾਂ ਕੋਲ ਸਾਨੂੰ ਕੋਈ ਨਹੀਂ, ਪਰ ਅਸੀਂ ਆਪਣੀ ਆਵਾਜ਼ ਇਸੇ ਤਰੀਕੇ ਦੇ ਨਾਲ ਅਸੀਂ ਚੁੱਕਦੇ ਰਵਾਂਗੇ ਤਾਂ ਜੋ ਲੋਕਾਂ ਨੂੰ ਅਸੀਂ ਸੁਰੱਖਿਅਤ ਮਹਿਸੂਸ ਕਰਾ ਸਕੀਏ। ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ।